ਬਹੁਤ ਜ਼ਿਆਦਾ ਸ਼ਰਧਾਲੂਆਂ ਦੀ ਭੀੜ ਹੋਣ ਕਰਕੇ ਜਿਹੜੇ ਬਾਹਰੋਂ ਸ਼ਰਧਾਲੂ ਆਉਂਦੇ ਨੇ ਹਜ਼ਾਰਾਂ ਦੀ ਗਿਣਤੀ ਸ਼ਰਧਾਲੂ ਆਉਂਦੇ ਨੇ ਜਿਹੜੀਆਂ ਬਾਹਰ ਰੇਡੀਆਂ ਤੇ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੋਂ ਉਹਨਾਂ ਦੇ ਸਬੰਧ ਵਿੱਚ ਕੁਝ ਸ਼ਿਕਾਇਤਾਂ ਮਿਲ ਰਹੀਆਂ ਅਸੀਂ ਵੀ ਇਹ ਜਾਣ ਪੁੱਜ ਕੇ ਲੋਕਾਂ ਨੂੰ ਪਰਸੂਏਟ ਕਰਕੇ ਧੱਕੇ ਨਾਲ ਆਪਣੀ ਪ੍ਰਸ਼ਾਦ ਦੀ ਦੁਕਾਨ ਤੇ ਤੇ ਮਨਮਰਜ਼ੀ ਦੇ ਪੈਸੇ ਵਸੂਲਦੇ ਨੇ ਜਿਹੜੇ ਹਜ਼ਾਰਾਂ ਦੀ ਗਿਣਤੀ ਚ ਮੰਦਰ ਵਿਖੇ ਮੱਥਾ ਟੇਕਣਾ ਹੁੰਦਾ ਸ਼ਰਧਾ ਕਰਕੇ ਕਿਸੇ ਦੀ ਲੁੱਟਕ ਸੁੱਟ ਨਹੀਂ ਹੋਣ ਦਿੱਤੀ ਜਾਵੇਗੀ ਜੋ ਪ੍ਰਸ਼ਾਸਨ ਦਾ ਸਹੀ ਰੇਟ ਹੈ ਉਹੀ ਵਸੂਲੇਗਾ ਸਰਕ ਕਾਲੀ ਮਾਤਾ ਮੰਦਰ ਦੇ ਬਾਹਰ ਚੈਕਿੰਗ ਕੀਤੀ ਗਈ ਜਿਹੜੇ ਕਾਲੀ ਮਾਤਾ ਮੰਦਰ ਦੇ ਬਾਹਰ ਅੱਜ ਸ਼ਨੀਵਾਰ ਨੂੰ ਤਿਹਾੜੀ ਸ਼ਨੀਵਾਰ ਨੂੰ ਰਸ ਹੁਣ ਕਰਕੇ ਅੱਜ ਬਹੁਤ ਜ਼ਿਆਦਾ ਸ਼ਰਧਾਲੂਆਂ ਦੀ ਭੀੜ ਹੋਣ ਕਰਕੇ ਜਿਹੜੇ ਬਾਹਰੋਂ ਸ਼ਰਧਾਲੂ ਆਉਂਦੇ ਨੇ ਹਜ਼ਾਰਾਂ ਦੀ ਗਿਣਤੀ ਸ਼ਰਧਾਲੂ ਆਉਂਦੇ ਨੇ ਜਿਹੜੀਆਂ ਬਾਹਰ ਰੇੜੀਆਂ ਤੇ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੋਂ ਉਹਨਾਂ ਦੇ ਸਬੰਧ ਵਿੱਚ ਕੁਸ਼ਿਕਾਤਾਂ ਮਿਲ ਰਹੀਆਂ ਸੀ ਵੀ ਇਹ ਜਾਣ ਬੁੱਝ ਕੇ ਲੋਕਾਂ ਨੂੰ ਆਪਣੇ ਆਪ ਲੋਕਾਂ ਨੂੰ ਪਰਸੂਏਟ ਕਰਕੇ ਟੱਕੇ ਨਾਲ ਆਪਣੀ ਪ੍ਰਸ਼ਾਦ ਦੀ ਦੁਕਾਨ ਤੇ ਤੇ ਮਨਮਰਜ਼ੀ ਦੇ ਪੈਸੇ ਵਸੂਲਦੇ ਨੇ ਜਿਸ ਸਬੰਧ ਚਾਰਜ ਥੋਰੋਲੀ ਚੈਕਿੰਗ ਕੀਤੀ ਗਈ ਹੈ ਪੈਦਲ ਗਸ਼ਤ ਕਰਕੇ ਤੇ ਕੱਲ ਇਹਨਾਂ ਨੂੰ ਸਾਰੇ ਪ੍ਰਸ਼ਾਦ ਦੀਆਂ ਦੁਕਾਨਾਂ ਤੇ ਰੇੜੀਆਂ ਵਾਲਿਆਂ ਨੂੰ ਇਹਨਾਂ ਨੂੰ ਵਾਰਨ ਵੀ ਕੀਤਾ ਗਿਆ ਸੀ ਦਫ਼ਤਰ ਚ ਬੁਲਾ ਕੇ ਅਰ ਜਿਨ੍ਹਾਂ ਦੀ ਸਾਰੀ thorough checking ਕੀਤੀ ਗਈ ਹੈ ਕਿਸੇ ਤਰ੍ਹਾਂ ਦੀ ਸ਼ਰਧਾਲੂਆਂ ਦੀ ਜਿਹੜੇ ਹਜ਼ਾਰਾਂ ਦੀ ਗਿਣਤੀ ਚ ਮੰਦਰ ਵਿਖੇ ਮੱਥਾ ਟੇਕਣ ਆਉਂਦੇ ਸ਼ਰਤਾ ਕਰਕੇ ਕਿਸੇ ਦੀ ਲੁੱਟਖਸੁੱਟ ਨਹੀਂ ਹੋਣ ਦਿੱਤੀ ਜਾਵੇਗੀ ਜੋ ਪ੍ਰਸ਼ਾਦ ਦਾ ਸਹੀ ਰੇਟ ਹੈ ਉਹੀ ਵਸੂਲੇਗਾ ਬਹੁਤ ਜ਼ਿਆਦਾ ਸ਼ਰਧਾਲੂਆਂ ਦੀ ਭੀੜ ਹੋਣ ਕਰਕੇ ਜਿਹੜੇ ਬਾਹਰੋਂ ਸ਼ਰਧਾਲੂ ਆਉਂਦੇ ਨੇ ਹਜ਼ਾਰਾਂ ਦੀ ਗਿਣਤੀ ਸ਼ਰਧਾਲੂ ਆਉਂਦੇ ਨੇ ਜਿਹੜੀਆਂ ਬਾਹਰ ਰੇੜੀਆਂ ਤੇ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੋਂ ਉਹਨਾਂ ਦੇ ਸਬੰਧ ਚ ਕੁਸ਼ਿਕਤਾਂ ਮਿਲ ਰਹੀਆਂ ਸੀ ਵੀ ਇਹ ਜਾਣਪੁੱਛ ਕੇ ਲੋਕਾਂ ਨੂੰ ਪਰਸੂਏਟ ਕਰਕੇ ਟੱਕੇ ਨਾਲ ਆਪਣੀ ਪ੍ਰਸ਼ਾਦ ਦੀ ਦੁਕਾਨ ਤੇ ਤੇ ਮਨਮਰਜ਼ੀ ਦੇ ਪੈਸੇ ਵਸੂਲਦੇ ਨੇ ਜਿਹੜੇ ਹਜ਼ਾਰਾਂ ਦੀ ਗਿਣਤੀ 'ਚ ਮੰਦਰ ਵਿਖੇ ਮੱਥਾ ਟੇਕਣਾ ਹੁੰਦਾ ਸ਼ਰਤਾ ਕਰਕੇ ਕਿਸੇ ਦੀ ਲੁੱਟਖਸਟ ਨਹੀਂ ਹੋਣ ਦਿੱਤੀ ਜਾਵੇਗੀ ਜੋ ਪ੍ਰਸ਼ਾਦ ਦਾ ਸਹੀ ਰੇਟ ਹੈ ਉਹੀ ਵਸੂਲੇਗਾ ਸਰਕ ਕਾਲੀ ਮਾਤਾ ਮੰਦਰ ਦੇ ਬਾਅਦ ਚੈਕਿੰਗ ਕੀਤੀ ਗਈ ਜਿਹੜੇ ਕਾਲੀ ਮਾਤਾ ਮੰਦਿਰ ਦੇ ਬਾਹਰ ਅੱਜ ਸ਼ਨੀਵਾਰ ਨੂੰ ਤਿਹਾੜ ਸ਼ਨੀਵਾਰ ਨੂੰ ਰਸਮਾਂ ਕਰਕੇ ਅੱਜ ਬਹੁਤ ਜ਼ਿਆਦਾ ਸ਼ਰਧਾਲੂਆਂ ਦੀ ਭੀੜ ਹੋਣ ਕਰਕੇ ਜਿਹੜੇ ਬਾਹਰੋਂ ਸ਼ਰਧਾਲੂ ਆਉਂਦੇ ਨੇ ਹਜ਼ਾਰਾਂ ਦੀ ਗਿਣਤੀ ਸ਼ਰਧਾਲੂ ਆਉਂਦੇ ਨੇ ਜਿਹੜੀਆਂ ਬਾਹਰ ਰੇੜੀਆਂ ਤੇ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੋਂ ਉਹਨਾਂ ਦੇ ਸਬੰਧ ਵਿੱਚ ਕੁਝ ਸ਼ਿਕਾਇਤਾਂ ਮਿਲ ਰਹੀਆਂ ਸੀ ਵੀ ਇਹ ਜਾਣ ਬੁੱਝ ਕੇ ਲੋਕਾਂ ਨੂੰ ਆਪਣੇ ਆਪ ਲੋਕਾਂ ਨੂੰ ਪਰਸੂਏਟ ਕਰਕੇ ਟੱਕੇ ਨਾਲ ਆਪਣੀ ਪ੍ਰਸ਼ਾਦ ਦੀ ਦੁਕਾਨ ਤੇ ਤੇ ਮਨਮਰਜ਼ੀ ਦੇ ਪੈਸੇ ਵਸੂਲਦੇ ਨੇ ਜਿਸ ਸਬੰਧ ਚ ਅਥਾਰਟੀ ਚੈਕਿੰਗ ਕੀਤੀ ਗਈ ਹੈ ਪੈਦਲ ਗਸ਼ਤ ਕਰਕੇ ਤੇ ਕੱਲ ਇਹਨਾਂ ਨੂੰ ਸਾਰੇ ਪ੍ਰਸ਼ਾਦ ਦੀਆਂ ਦੁਕਾਨਾਂ ਤੇ ਰਿੜੀਆਂ ਵਾਲਿਆਂ ਨੂੰ ਇਹਨਾਂ ਨੂੰ ਵਾਰਨ ਵੀ ਕੀਤਾ ਗਿਆ ਸੀ ਦਫ਼ਤਰ ਚ ਬੁਲਾ ਕੇ ਅੱਜ ਇਹਨਾਂ ਦੀ ਸਾਰੀ thorough ਚੈਕਿੰਗ ਕੀਤੀ ਗਈ ਹੈ ਕਿਸੇ ਤਰ੍ਹਾਂ ਦੀ ਸ਼ਰਧਾਲੂਆਂ ਦੀ ਜਿਹੜੇ ਹਜ਼ਾਰਾਂ ਦੀ ਗਿਣਤੀ ਚ ਮੰਦਰ ਵਿਖੇ ਮੱਥਾ ਟੇਕਣ ਆਉਂਦੇ ਸ਼ਰਧਾ ਕਰਕੇ ਕਿਸੇ ਦੀ ਲੁੱਟਖਸੁੱਟ ਨਹੀਂ ਹੋਣ ਦਿੱਤੀ ਜਾਵੇਗੀ ਜੋ ਪ੍ਰਸ਼ਾਦ ਦਾ ਸਹੀ ਰੇਟ ਹੈ ਉਹੀ ਵਸੂਲੇਗਾ ਬਹੁਤ ਜ਼ਿਆਦਾ ਸ਼ਰਧਾਲੂਆਂ ਦੀ ਭੀੜ ਹੋਣ ਕਰਕੇ ਜਿਹੜੇ ਬਾਹਰੋਂ ਸ਼ਰਧਾਲੂ ਆਉਂਦੇ ਨੇ ਹਜ਼ਾਰਾਂ ਦੀ ਗਿਣਤੀ ਸ਼ਰਧਾਲੂ ਆਉਂਦੇ ਨੇ ਜਿਹੜੀਆਂ ਬਾਹਰ ਰੇਡੀਆਂ ਤੇ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੋਂ ਉਹਨਾਂ ਦੇ ਸਬੰਧ ਵਿੱਚ ਕੁਝ ਸ਼ਿਕਾਇਤਾਂ ਮਿਲ ਰਹੀਆਂ ਅਸੀਂ ਵੀ ਇਹ ਜਾਣ ਪੁੱਜ ਕਿ ਲੋਕਾਂ ਨੂੰ ਪਰਸੂਏਟ ਕਰਕੇ ੱਟਕੇ ਨਾਲ ਆਪਣੀ ਪ੍ਰਸ਼ਾਦ ਦੀ ਦੁਕਾਨ ਤੇ ਤੇ ਮਨਮਰਜ਼ੀ ਦੇ ਪੈਸੇ ਵਸੂਲਦੇ ਨੇ ਜਿਹੜੇ ਹਜ਼ਾਰਾਂ ਦੀ ਗਿਣਤੀ ਵਿੱਚ ਮੰਦਿਰ ਵਿਖੇ ਮੱਥਾ ਟੇਕਣ ਆਉਂਦੇ ਸ਼ਰਧਾ ਕਰਕੇ ਕਿਸੇ ਦੀ ਲੁੱਟਖਸੁੱਟ ਨਹੀਂ ਹੋਣ ਦਿੱਤੀ ਜਾਵੇਗੀ ਜੋ ਪ੍ਰਸ਼ਾਦ ਦਾ ਸਹੀ ਰੇਟ ਹੈ ਉਹੀ ਵਸੂਲਿਆ ਜਾਵੇ ਸਰ ਸ਼ਕਾਲੀ ਮਾਤਾ ਮੰਦਰ ਦੇ ਬਾਹਰ ਚੈਕਿੰਗ ਕੀਤੀ ਗਈ ਜਿਹੜੇ ਕਾਲੀ ਮਾਤਾ ਮੰਦਰ ਦੇ ਬਾਹਰ ਅੱਜ ਸ਼ਨੀਵਾਰ ਨੂੰ ਤਿਹਾੜੀ ਸ਼ਨੀਵਾਰ ਨੂੰ ਰਸਮਾਂ ਕਰਕੇ ਅੱਜ ਬਹੁਤ ਜ਼ਿਆਦਾ ਸ਼ਰਧਾਲੂਆਂ ਦੀ ਭੀੜ ਹੋਣ ਕਰਕੇ ਜਿਹੜੇ ਬਾਹਰੋਂ ਜੋ ਸ਼ਰਧਾਲੂ ਆਉਂਦੇ ਨੇ ਹਜ਼ਾਰਾਂ ਦੀ ਗਿਣਤੀ ਸ਼ਰਧਾਲੂ ਆਉਂਦੇ ਨੇ ਜਿਹੜੀਆਂ ਬਾਹਰ ਰੇੜੀਆਂ ਤੇ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੋਂ ਉਨ੍ਹਾਂ ਦੇ ਸਬੰਧ ਵਿੱਚ ਕੁਝ ਸ਼ਿਕਾਇਤਾਂ ਮਿਲ ਰਹੀਆਂ ਸੀ ਵੀ ਇਹ ਜਾਣ ਬੁੱਝ ਕੇ ਲੋਕਾਂ ਨੂੰ ਆਪਣੇ ਆਪ ਲੋਕਾਂ ਨੂੰ ਪਰਸੂਏਟ ਕਰਕੇ ਟੱਕੇ ਨਾਲ ਆਪਣੀ ਪ੍ਰਸ਼ਾਦ ਦੀ ਦੁਕਾਨ ਤੇ ਤੇ ਮਨਮਰਜ਼ੀ ਦੇ ਪੈਸੇ ਵਸੂਲਦੇ ਨੇ ਜਿਸ ਸਬੰਧ ਚਾਰਜ ਥੋਰੋਲੀ ਚੈਕਿੰਗ ਕੀਤੀ ਗਈ ਹੈ ਪੈਦਲ ਗਸ਼ਤ ਕਰਕੇ ਤੇ ਕੱਲ ਇਹਨਾਂ ਨੂੰ ਸਾਰੇ ਪ੍ਰਸ਼ਾਦ ਦੀਆਂ ਦੁਕਾਨਾਂ ਤੇ ਰਿੜੀਆਂ ਵਾਲਿਆਂ ਨੂੰ ਇਹਨਾਂ ਨੂੰ ਵਾਰਨ ਵੀ ਕੀਤਾ ਗਿਆ ਸੀ ਦਫ਼ਤਰ ਚ ਬੁਲਾ ਕੇ ਅੱਜ ਇਹਨਾਂ ਦੀ ਸਾਰੀ ਥੋਰੋ ਚੈਕਿੰਗ ਕੀਤੀ ਗਈ ਹੈ ਕਿਸੇ ਤਰ੍ਹਾਂ ਦੀ ਸ਼ਰਧਾਲੂਆਂ ਦੀ ਜਿਹੜੇ ਹਜ਼ਾਰਾਂ ਦੀ ਗਿਣਤੀ ਚ ਮੰਤਰ ਵਿਖੇ ਮੱਥਾ ਟੇਕਣਾ ਹੁੰਦੇ ਸ਼ਰਤਾ ਕਰਕੇ ਕਿਸੇ ਦੀ ਲੁੱਟਖਸੁੱਟ ਨਹੀਂ ਹੋਣ ਦਿੱਤੀ ਜਾਵੇਗੀ ਜੋ ਪ੍ਰਸ਼ਾਸਨ ਦਾ ਸਹੀ ਰੇਟ ਹੈ ਉਹੀ ਵਸੂਲਿਆ ਜਾਵੇਗਾ